ਖਾਦੇ ਬਿਨਾ ਹੱਥ ਨਹੀਂ ਹਿਲਦੇ ਤੇ ਪੀਤੇ ਬਿਨਾ ਸਰਦਾ ਹੈ ਨਹੀਂ।
ਪੀਆ ਨਾ ਕਰ ਯਾਰ, ਭਲਵਾਨ ਬੰਦਾ। ਬਸ ਤੇ ਛੱਡ ਵੀ ਦੇ ਚਾਰ ਇੱਟਾਂ, ਤੇਰੇ ਛੱਤਰ ਪੈਣਗੇ ਯਾਰ।
ਵੀਡੀਓ ਕੌਣ ਬਣਾਊਗਾ ਫਿਰ? ਵੀਡੀਓ ਨਹੀਂ ਬਣਾਈ। ਹੰਕਾਰ ਚਾਰੇ ਤੋਂ ਛੱਡ ਦੇ ਛੱਡ ਦੇ ਯਾਰ ਮੈਂ।
ਉਹ ਨਾ ਨਾ ਰਹਿਣ ਦੇ, ਉੱਤੇ ਛੁਰੀਆਂ ਨੇ। ਨਹੀਂ ਨਹੀਂ, ਚੱਕਣਾ ਨਹੀਂ, ਪਹਿਲਾਂ ਥੱਲੇ ਹੋ ਜਾਣ ਦੇ।
ਇੱਕ ਪਹਿਲਵਾਨ ਆ ਤੇ ਇੱਕ ਬਾਡੀ ਬਿਲਡਰ ਆ ਕਹਿੰਦੇ, ਦੋਵੇਂ ਨੇ, ਦੇਖੋ ਕੀ ਬਣਦਾ।
ਪਿੱਛੇ ਖਿੱਚੀ ਜਾਵਾਂਗੇ। ਇੱਕ, ਦੋ, ਤਿੰਨ। ਪੁਲਿਸ ਫੋਰਸ ਬੈਠੀ ਐ ਤੇ ਮੈਂ ਕੱਲਾ ਮੋਬਾਈਲ ਜਿਹਾ ਕੱਢ ਲੈਂਦਾ ਸੀ ਜਾ ਕੇ, ਉਹ ਮੈਨੂੰ ਵੀਡੀਓ ਬਣਾਉਣ ਤੋਂ ਹਟਾ ਦਿੰਦੇ ਸੀਗੇ। ਪੁਲਿਸ ਵਾਲੇ ਵੀ ਕਹਿਣਗੇ ਕੋਈ ਇਹ ਵੀ ਮਤਲਬ ਮਾੜਾ ਬਾਵਾ ਕੰਮ ਹਨਾ।
क्या कूड़े का बंटवारा करना है? साग सब्जी, सूखी पत्ती जैसा गीला कूड़ा हरे डिब्बे में और टूटा प्लास्टिक पन्नी आदि जैसा सूखा कूड़ा नीले डिब्बे में। तो ऐसा बोलो ना, गांव को स्वच्छ बनाना है। तो भाई मैं तो डर ही गई थी।
ਤੇ ਪਾਪਾ ਰੇਡੀਓ ਦਾ ਨਜ਼ਾਰਾ ਲੈਂਦੇ ਹੋਏ ਦੇ ਨਾਲ ਹੀ ਖਬਰਾਂ ਸੁਣਦੇ ਹੋਏ, ਤੇ ਇਧਰੋਂ ਮਾਤਾ ਸ਼੍ਰੀ ਮੱਖਣ ਦੇ ਲਾਈ ਹੋਈ ਡਿਊਟੀ।
ਖਬਰਾਂ ਸੁਣਦਾ। ਡਿਊਟੀ। ਧੰਨਵਾਦ ਬੇਟਾ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੱਖਣੀ ਤੇ ਚਟਨੀ ਖਾਣੀ ਹੈ ਤਾਂ ਮੇਰੇ ਪਾਸ ਆ ਕੇ ਰੋਟੀ ਖਾ ਲਓ ਬੇਟਾ। ਧੰਨਵਾਦ ਤੁਹਾਡਾ, ਧੰਨਵਾਦ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਮਾਤਾ। ਠੀਕ ਹੈ ਜੀ, ਤੇ ਸਮਾਂ ਹੋਇਆ ਅੱਠ ਵੱਜ ਕੇ ਪੰਜ ਮਿੰਟਾਂ ਦਾ, ਤੇ gym ਦੀ ਡਿਊਟੀ ਆਪਣੀ ਲਈ ਚੱਲੀ ਜਾਂਦੀ। ਥੋੜਾ ਜਿਹਾ ਕੰਮ ਸੀ, ਘਰ ਆਇਆ ਸੀਗਾ। ਤੇ ਤਾਜ ਪ੍ਰਧਾਨ ਦੀ ਗੱਡੀ ਖੜੀ ਹੈ ਇੱਧਰ, ਤੇ ਇੱਧਰੋਂ ਆਹ ਸਕੂਟੀ ਲੈ ਕੇ ਆਇਆ ਸੀ ਉੱਥੋਂ ਕਿਸੇ ਦੀ। ਤੇ ਵਾਪਸ ਚੱਲਦੇ ਆਂ। ਤੇ ਰਾਤ ਕਣੀਆਂ ਆਈਆਂ ਬਾਹਵਾ, ਮਤਲਬ ਛੜਾਕਾ ਜਿਹਾ ਉਤਰਿਆ ਸੀਗਾ ਮੀਂਹ ਦਾ ਅ ਗਿਆਰਾਂ ਵਜੇ। ਤੇ ਕੇਰਾਂ ਦਾ ਮੌਸਮ ਵਾਹਵਾ ਹੋ ਗਿਆ ਸੀਗਾ, ਐਂ ਲੱਗਦਾ ਸੀ ਤਕੜਾ ਮੀਂਹ ਉਤਰਿਆ ਗਿਆ, ਬਸ ਉਹਦੀ ਸਮਾਪਤੀ ਹੋ ਗਈ ਸੀਗੀ। ਬਸ ਥੋੜੇ ਟਾਈਮ ਬਾਅਦ ਕਣੀਆਂ ਆਈਆਂ ਦੇ ਜਾਨਾ ਮਾਂ। ਤੇ ਫਿਲਹਾਲ ਹੈਂ ਬਸ ਮੈਂ ਥੋੜੇ ਟਾਈਮ ਨੂੰ ਆ ਜਾਊਗਾ। ਤਾਂ ਰੋਟੀ ਖਾਊਂਗਾ, ਪਰੌਂਠਾ ਨਹੀਂ, ਰੋਟੀ ਖਾਊਂਗਾ, ਪਰੌਂਠਾ ਨਹੀਂ ਖਾਂਦਾ। ਠੀਕ ਹੈ, ਟਾਟਾ। ਠੀਕ ਹੈ, ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ, ਮਾਈਆਂ ਨੂੰ, ਭਾਈਆਂ ਨੂੰ, ਚਾਚੀਆਂ ਤਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਸਵਾਗਤ ਆਪਣੇ ਨਵੇਂ ਬਲੌਗ 'ਚ। ਅੱਜ ਅੱਠ ਫੱਗਣ ਵੀਹ ਫਰਵਰੀ ਸਾਲ ਦੋ ਹਜ਼ਾਰ ਚੌਵੀ ਤੇ ਦਿਨ ਹੈਗਾ ਮੰਗਲਵਾਰ। ਤੇ ਵੱਡੇ ਮੰਮੀ ਪਾਥੀਆਂ ਤੇ ਡਿਊਟੀ ਲਾ ਰੱਖੀ। ਠੀਕ ਹੋ? ਠੀਕ ਹੋ? ਮੈਂ ਕਿਹਾ
ਵਧੀਆ ਵਧੀਆ, ਠੀਕ ਆ। ਸਾ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਾਰੇ ਵੀਰਾਂ ਨੂੰ ਵੱਡੀ ਮਾਂ ਵੱਲੋਂ ਸਤਿ ਸ੍ਰੀ ਅਕਾਲ, ਜਾਣੀ ਕਿ ਮੇਰੇ ਮਾਸੀ ਵੱਲੋਂ। ਤੇ
ਸਾਰੇ ਵੀਰ ਤੇਰੇ ਨਾਲ ਜੁੜੇ ਰਹਿਣ, ਹੋਰ ਲਾਇਕ ਆਉਣ ਤੇ ਹੋਰ ਖੁਸ਼ੀ ਹੋਵੇ।
ਠੀਕ ਹੈ ਮਾਤਾ, ਧੰਨਵਾਦ ਜੀ। ਤੇ ਮਾਤਾ ਕਹਿੰਦੇ ਸਾਰੇ ਵੀਰ ਜੁੜੇ ਰਹਿਣ ਤੇ ਹੋਰ ਜ਼ਿਆਦਾ ਲਾਈਕ ਕਮੈਂਟ ਆਉਣ। ਤੇ ਫਿਲਹਾਲ gym ਦੀ ਡਿਊਟੀ ਤੇ ਵਾਪਸ ਚੱਲਦੇ ਆ, ਤੇ ਦੋ ਕੁ ਵੀਰ ਲਾਈ ਜਾਂਦੇ ਆ gym ਹਲੇ। ਤੇ ਧੁੰਦ ਵਾਲਾ ਮੌਸਮ ਅੱਜ ਥੋੜਾ ਜਿਹਾ ਜ਼ਿਆਦਾ ਹੈਗਾ।
ਠੀਕ ਹੈ ਵੀਰੇ, ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾਜ਼ਮੀ ਦੇਖੋ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋਗੇ। ਹਾਂਜੀ, ਬਣ ਗਿਆ। ਬਠਿੰਡਾ ਜੀ ਬਠਿੰਡਾ। ਹਾਂ ਵੀ ਕੀ ਹਾਲ ਆ? ਖਾਨ ਸੁਣਿਆ। ਵਧੀਆ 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 ਪੱਪੂ ਦਾ। ਠੀਕ ਆ, ਜਰੂਰ ਆ। ਠੀਕ ਆ ਭਾਈ। ਤੇ ਆ ਭਾਈ ਆਪਣੇ ਗਵਾਂਢੀ ਪੱਪੂ ਦਾਸ, ਤੇ ਇੱਧਰ ਸਾਹਮਣੇ ਜਿਹੜਾ ਸਪੀਕਰ ਚੱਲਦਾ ਸੁਣ ਰਿਹਾ ਹੈਗਾ ਪੀਰਖਾਨੇ, ਤੇ ਉੱਥੇ ਵਿਸ਼ਾਲ ਭੰਡਾਰਾ ਹੈਗਾ ਹਾਂ ਬਾਈ ਤਰੀਕ ਨੂੰ। ਤੇ ਪੱਪੂ ਨੇ ਕਈ ਵਾਰੀ ਕਹਿਤਾ, ਮੈਂ ਕਿਹਾ ਕੋਈ ਗੱਲ ਨਹੀਂ, ਲਾਜ਼ਮੀ ਭਾਈ ਆਪਾਂ ਸਾਰਾ ਸੀਨ ਤੇਰਾ ਰਿਕਾਰਡ ਕਰਾਂਗੇ ਭਾਈ। ਇੱਥੇ ਮੁੱਖ ਸੇਵਾਦਾਰ ਨੇ ਭਾਈ ਸਾਹਿਬ ਪੱਪੂ ਦਾਸ ਹੋਰੇ, ਆਪਣੇ ਗਵਾਂਢੀ ਨੇ। ਤੇ ਇਧਰੋਂ ਸਵੇਰੇ ਸਵੇਰੇ ਦਾ ਛੱਪੜ ਦਾ ਸੋਹਣਾ ਮਾਹੌਲ ਆ। ਕਿਵੇਂ ਚੋਬਰੋ? ਤੇ ਇਧਰ ਆਪਣਾ ਭਾਈ ਅਮਨਦੀਪ ਤੇ ਮਨਪ੍ਰੀਤ ਤੜਕੀ ਤੜਕੀ ਕਿਵੇਂ ਇਕੱਠੇ ਹੋਈ ਜਾਂਦੇ? ਟੈਲੀਫੋਨ ਹੋ ਰਹੀ ਸੀ ਉਧਰ ਉਧਰ, ਟੈਲੀਫੋਨ ਕੀ ਕੇ ਟੈਲੀਫੋਨ ਫੋਨ ਨਹੀਂ ਹੋ ਰਹੀ ਸੀ। ਹੁਣ ਤੜਕੀ ਜਾਣਾ ਕਿੱਥੇ?
ਮੱਟ ਦਾਦੂ।
ਮੱਟ ਦਾਦੂ ਮੈਂ ਲਾ ਲਿਆ ਹਿਸਾਬ, ਮੈਂ ਕਿਹਾ ਤੜਕੀ ਹੋਈ ਜਾਂਦੇ ਤਿਆਰ ਜੇ। ਚਲੋ ਭਾਈ ਗੁੱਡ ਲੱਕ ਕਹੋ ਮੁੰਡਿਆਂ ਨੂੰ ਭਾਈ, ਵਾਲੀਬਾਲ ਦਾ ਕੱਪ ਫਿਰ ਅੱਜ ਫਸਟ ਪ੍ਰਾਈਜ਼ ਲੈ ਕੇ ਆਇਓ। ਲੋਟਾ ਸਿੱਧ ਤੇ ਮੌਸਮ
ਮੀਂਹ ਆ ਗਿਆ ਦੇਖ ਲੈ।
ਹਾਂ
ਲੱਖਾ ਫਿਰਦਾ ਭਾਵੇਂ
ਕਿਵੇਂ ਆ ਤੜਕੀ ਸੁੱਟ ਗਏ ਚੱਕੀ ਫਿਰਦਾ? ਹਾਂ ਮੈਂ ਕਿਤੇ ਕੋਈ ਗੱਲ ਦੱਸਦਾ ਹੈ ਓਏ।
ਮੁੰਡਾ ਦਾ ਕੀ ਕਰਦਾ ਫਿਰਦਾ?
ਉਹ ਮੱਝ ਦੀ ਹੋਈ ਜਾਂਦੇ ਯਾਰ।
ਅੱਛਾ ਕਿ ਘਰੇ ਹੀ ਲੈ ਜਾਊਗਾ ਸਕੰਜਾ।
ਔਖਾ ਹੀ ਕੰਮ ਆ। ਬੋਲੇ ਬੱਲੇ ਸੋਨੂੰ ਲੈਣਾ ਹੈ ਕਿ ਜੋਬਰ? ਕੀ ਹਾਲ ਆ ਭਾਈ ਕਾਕਾ?
ਆ ਚੱਲੀਏ।
ਲੋਟਾ
ਮਾਰੇ ਤੂੰ ਵੀ ਥੋੜੇ ਜਿਹੇ
ਥੋੜੇ ਮਾਰ ਲਾਂਗੇ। ਹੋਰ ਲੋਟਾ ਫਿਰ ਉੱਥੇ ਡਿਊਟੀ ਹੱਥ ਤੱਕ। ਟੂਰਨਾਮੈਂਟ ਆ ਕਿ ਸਪੈਸ਼ਲ ਇਹਨਾਂ ਵਾਲੀ ਆ?
ਇਹਨਾਂ ਵਾਲੀ ਆ।
ਵਾਲੀਬਾਲ। ਠੀਕ ਆ ਬਾਈ।
ਉਹ ਤੂੰ ਹਟ ਜਾ ਕਰ।
ਅੱਜ ਤਾਂ ਮੈਂ ਕਿਹਾ ਸਾਰੀ ਸੁਨੇਹਾ ਠਾ ਤੇ।
ਆ ਚਲੀਏ।
ਚੱਲ ਗੁੱਡ ਲੱਕ ਭਾਈ। ਤੇ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਰਹੇਗੀ
ਸਾਰਾ ਕੁਝ ਵਿੱਚ ਹੀ ਆ ਜਾਂਦਾ।
ਜਦੋਂ ਜਿੱਤ ਕੇ ਆ ਗਏ।
ਮੇਰੀ ਬਣਦੀ ਸੀਗੀ ਤੈਨੂੰ ਤੂੰ ਕਰਕੇ ਧੱਕਾ ਹੁਣ ਬੰਦੇ ਨਾ ਘੱਟ ਨਾ ਕਰਕੇ ਤੇਰਾ ਮਾਨਸਾਰ ਕਰ ਕਰਨਾ ਪੈਂਦਾ ਸਾਨੂੰ। ਠੀਕ ਹੈ ਜੀ। ਸਾਈਡ ਵੈਸੇ ਮੇਰੀ ਬਣਦੀ ਹੈ ਇਹ। ਆਹ ਸਾਈਡ ਹੈ।
ਬੈਠ ਲਾਡੀ।
ਮੈਂ ਤਾਂ ਛੁੱਟੀ ਤੇ ਅੱਜ।
ਕਿਉਂ ਜਾਂਦਾ ਨਹੀਂ ਤੂੰ?
ਕੰਮ ਅੱਜ।
ਗਲਤ ਗੱਲ ਆ ਫਿਰ ਤੇਰੀ ਯਾਰ। ਸਰਦੂਲਗੜ੍ਹ ਜੀ, ਸਰਦੂਲਗੜ੍ਹ, ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਤੇ ਭਾਈ ਸਾਹਿਬ ਲਾਡੀ ਜੀ ਵਧੀਆ, ਆਪਾਂ ਵੀ ਫਿਰ ਹੁਣ ਰੋਟੀਆਂ ਵੱਲ ਨੂੰ। ਆ ਹਾਂ ਵੀ ਗੁੜੀਆ ਰਾਣੀ ਬੜੀ ਸਿਆਣੀ।
ਆ ਦੇ ਆ ਦੇ ਫੋਟੋ ਲਾ, ਫੋਟੋ ਲਾ, ਫੋਟੋ ਇਧਰ ਝਾਕ, ਇਧਰ ਇਧਰ ਆਏ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾ ਦੇ। ਹੱਥ ਬੰਨ।
ਲਿੱਸੀ ਜੀ ਕਿਵੇਂ ਹੋ ਗਈ ਕੁੜੇ? ਆ ਚੱਲੀਏ। ਤਾਜ ਸਦੀਆਂ ਦਾ ਤਾਜ, ਤਾਜ ਕਿੱਥੇ ਆ ਤਾਜ? ਬੋਲ ਮਾਰਦੇ ਹੈ ਨਹੀਂ, ਬੋਲ ਮਾਰਦੇ। ਓਏ ਤਾਜ ਹੈ ਓਏ ਡੱਬੂ ਕੁੱਟੂ ਆ ਤਾਜ ਤੈਨੂੰ।
ਆਪਣੇ ਐਡੀਟਰ ਨਹੀਂ ਮੂਸੇ ਵਾਲੀ ਫੋਟੋ ਲੱਗੀ ਪਿੱਛੇ ਆਪਣੇ ਐਡੀਟਰ।
ਆਪਣੇ ਵਾਲੇ ਦਾ ਦੇਖੋ
ਉਹ ਮੂਸੇ ਮੂਸੇ ਵਾਲਾ ਜੱਟ, ਮੂਸੇ ਵਾਲਾ ਜੱਟ।
ਮੂਸੇ ਵਾਲਾ ਜੱਟ। ਤੇ ਭਾਈ ਆਪਣਾ ਲਾਡੀ, ਹਾਂ ਗਵਾਂਢੀ ਮਿੱਤਰ, ਤੇ ਇਹਨੂੰ ਮੋ- ਮੋਨੋ ਬਲਾਕ ਮੋਟਰ ਚਾਹੀਦੀ ਹੈ, ਕਹਿੰਦਾ ਪੰਜ ਦੀ।
ਹੂੰ। ਪੰਜ ਦੀ।
ਸਹੀ ਹੈ ਨਾ?
ਸਹੀ ਹੈ।
ਹਾਂ, ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ ਆਪਣਾ, ਸਰਦੂਲਗੜ੍ਹ ਦੇ ਨੇੜੇ। ਕਿਸੇ ਵੀਰ ਕੋਲੇ ਪੰਜ ਦੀ ਵ- ਵਧੀਆ ਕੰਡੀਸ਼ਨ 'ਚ ਮੋਟਰ ਪਈ ਹੋਈ ਤਾਂ ਬਈ ਮੈਸੇਜ ਜ਼ਰੂਰ ਕਰਿਓ, ਜਾਂ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ, ਜਾਂ ਇੰਸਟਾਗ੍ਰਾਮ ਤੇ ਸੰਪਰਕ ਕਰ ਲਿਓ Gur Brar Vlogs ਤੇ।
ਹੂੰ।
ਠੀਕ ਹੈ, ਹੋਰ ਕੋਈ ਸੰਦੇਸ਼?
ਠੀਕ ਹੈ ਜੀ। ਹੋਰ ਤਾਂ ਠੀਕ ਹੈ।
ਠੀਕ ਹੈ ਭਾਈ, ਤੇ ਲਾਜ਼ਮੀ ਦੱਸਿਓ ਕਿਸੇ ਵੀਰ ਕੋਲੇ, ਆਂਢੀ ਗੁਆਂਢੀ ਕੋਲੇ ਕਈ ਵਾਰੀ ਪਈ ਹੁੰਦੀ ਆ ਤੇ ਆਪਾਂ ਮਾਰ ਲਾਂਗੇ ਗੇੜਾ, ਦੇਖ ਲਾਂਗੇ, ਸੌਦਾ ਮਾਰ ਲਾਂਗੇ ਲੋਟਾ।
ਆਪਾਂ ਮਾਰ ਲਾਂਗੇ ਸੌਦਾ। ਲੋਟ।
ਠੀਕ ਹੈ ਭਰਾ। ਓ ਬੱਲੇ ਬੱਲੇ ਬੱਲੇ, ਕਾਲਾ ਭਲਵਾਨ ਬੈਠਾ ਮੂਰੇ। ਆ ਗਈ, ਆ ਗਿਆ। ਆਹ, ਸ਼ਾਬਾਸ਼। ਤਕੜੀ ਮਾਸੀ, ਸਤਿ ਸ੍ਰੀ ਅਕਾਲ ਜੀ। ਕਿੱਧਰ ਆ? ਓਹੋ, ਮੈਂ ਇੱਧਰ ਆ ਗਿਆ ਸੀਗਾ, ਉਲਝ ਗਏ ਸੀਗੇ। ਹੈਂ, ਵਧੀਆ ਵਧੀਆ। ਓ ਕਾਲਾ ਭਲਵਾਨ, ਕਿਵੇਂ ਭਲਵਾਨਾਂ ਵਾਲਾ ਰੂਪ ਧਾਰ ਰੱਖਿਆਗਾ?
ਕੀ ਹਾਲ ਆ ਬਾਈ? ਓਹੋ, ਭੁੱਲ ਗਏ ਬਾਈ।
ਵਧੀਆ ਵਧੀਆ ਵਧੀਆ। ਉਹ ਕੀ ਹਾਲ ਆ ਚਾਚੇ? ਹਾਂ ਉਹ ਹੈਗਾ ਫਿਰ ਖੁੰਡਾ ਆਪਣੇ ਕੋਲੇ।
ਸੌ ਰੁਪਏ ਹੋਰ ਮੰਗੀ ਜਾਂਦੇ।
ਆ ਕੇ ਦੇਖੀ, ਇੱਧਰ ਝਾਕ, ਇੱਧਰ ਝਾਕ।
ਹਾਂ, ਬਹੁਤ ਆ ਇਹ ਗਾਂਧੀ ਇਕੱਠਾ ਕਰਦਾ ਫਿਰਦਾ ਰਹਿਣਾ ਰੋਜ਼ ਹੀ ਯਾਰ, ਕੰਮ ਕਰ ਲਿਆ ਕਰ ਕੋਈ।
ਇਹ ਕੰਮ ਨਹੀਂ,
ਨਹੀਂ, ਇਹ ਕੰਮ ਨਹੀਂ ਹੈਗਾ।
ਖਾਦੇ ਬਿਨਾ ਹੱਥ ਨਹੀਂ ਹਿੱਲਦਾ। ਤੇ
ਕਹਾਂ ਚਾਚਾ, ਅੱਜ ਟੈਲੀਵਿਜ਼ਨ ਬੰਦ ਕਰ ਰੱਖਿਆ ਹੈਗਾ
ਅੱਜ ਬੰਦ ਹੋ ਗਈ ਸੀ ਹੁਣ।
ਤੂੰ ਗੱਲ ਸੁਣ,
ਤੇ ਉਹ ਆਪਣਾ ਟਰਾਂਸਫਾਰਮ ਕਹਿੰਦੀ ਕਾਲਿਆ
ਖਾਦੇ ਬਿਨਾ ਹੱਥ ਨਹੀਂ ਹਿੱਲਦੇ ਤੇ ਪੀਤੇ ਬਿਨਾ ਸਰਦਾ ਹੈ ਨਹੀਂ, ਗਾਂਧੀ ਬਿਨਾ ਲੋਕੋ ਸਰਦਾ ਹੈ ਨਹੀਂ, ਤੇ ਇਸ ਗੱਲ ਦਾ ਦੋਸਤੋ ਕੋਈ ਪਰਦਾ ਹੈ ਨਹੀਂ।
ਪਰਤਾ ਹੈ ਨਹੀਂ। ਵਾਹ ਵੀ ਅਮਲਾ ਫਿਰ ਹੱਥ। ਕਾਲੇ ਦੇ ਸ਼ੇਰ ਨੂੰ ਭਾਈ ਤੁਸੀਂ ਕਿੰਨੇ ਨੰਬਰ ਦਿੰਦੇ ਹੋ ਦਸ ਚੋਂ? ਤੇ ਲਾਜ਼ਮੀ ਕਾਲੇ ਦੇ ਨਾਂ ਦਾ ਕਮੈਂਟ ਕਰਿਓ। ਕਾਲਾ ਭਲਵਾਨ ਜਿੰਦਾਬਾਦ।
ਜਿੰਦਾਬਾਦ ਬਈ, ਜਿੰਦਾਬਾਦ।
ਹਾਂ, ਹੋਰ ਲੋਟਾ
ਲੋਟ ਆ ਬਈ।
ਕਾਲਾ ਇਸ ਗੇਟ ਲਾ ਲੈਂਦੇ ਓਏ, ਗੇਟ ਲਾ ਲੈਂਦੇ ਕਾਲਾ।
ਹੈ ਕਾਲਾ ਗੇਟ ਲਹਾ ਕੇ ਜਾਈ ਯਾਰ। ਕਾਲ ਕੋਲ ਨੇ ਤਾਂ ਹੁਣ ਕਹਿ ਦੂ ਮੈਂ ਤਾਂ ਬਾਹਲੀ ਕਾਲ ਚ ਆ।
ਲਾਉਣਾ ਹੈਗਾ
ਠੀਕ ਆ, ਹੋਰ ਗੱਗੂ
ਉਹ ਲਾ ਜਾਂਗੇ, ਲਾ ਜਾਂਗੇ।
ਹੈ ਲਾ ਦਿੰਨੇ ਆ ਯਾਰ, ਕੋਈ ਵ- ਉਹ ਨਹੀਂਗਾ।
ਮੈਂ ਅੱਜ ਨਾ ਲਾਹੋ ਤੇ
ਗੱਗੂ ਭਲਵਾਨ ਕੀ ਹਾਲ ਆ?
ਜੀ।
ਠੀਕ ਆ।
ਨਾ ਵੀਰੇ, ਉਹ ਲਵਾ ਜੂ, ਮੈਂ ਲਵਾ।
ਉਹ
ਉਹ ਨਹੀਂ ਪਿੱਛੇ ਮਿਲੇ ਤਾਂ
ਉਹਦਾ ਬਸ
ਹੁਣ ਸੂਦਾ
ਜੇ ਬਸ
ਪੱਠਾ ਲਾ ਅਰਥ ਅੰਦਰ ਤੇਰੇ ਯਾਰ ਨੇ, ਪੱਠਾ ਪੱਠਾ ਲਾ ਅਰਥ ਅੰਦਰ ਤੇਰੇ ਯਾਰ ਨੇ।
ਤੂੰ ਯਾਰ ਬੇਇੱਜ਼ਤੀ ਕਰਤੀ ਗੱਗੂ ਯਾਰ ਮੇਰੀ, ਬੇਕਾਰੀ ਆ ਬੰਦਾ। ਹਾਂ,
ਦੇਖ ਆਹ ਹੈ ਬੁਰਜੀ ਕੱਢਣੀ ਹੈ ਵਿੱਚ, ਹੋਰ ਕੱਢਣੀ ਹੈ ਨੇ, ਹੋਰ ਕਰਾਂਗੇ ਐ ਕੋਈ ਛੱਡ ਦੇ ਬਾਹਰ
ਕਿੱਥੇ ਬਸ ਤੇ ਛੱਡ ਵੀ ਦੇ ਚਾਰ ਇੱਟਾਂ। ਖਾਜਾ ਬਲੀ ਨੇ ਘਰ ਪਾਉਣਾ ਹੁੰਦਾ ਕੀ ਵਾਰੀ।
ਬਿੜਾ ਪੱਖਾ ਕਰੂੰਗਾ ਡਾਕਟਰ ਟਾਪ ਕੇ ਰੱਖਿਆ ਕਰਾਂ ਕਿ ਨਿਕਲਿਆ ਕਰੇ।
ਹੋ ਬੱਲੇ ਬੱਲੇ ਬੱਲੇ। ਠੀਕ ਆ ਗੱਗੂ ਬੰਦਾ ਉਹ ਕਈ ਵਾਰੀ ਬਸ ਹੱਥ ਉੱਤ ਘੱਟ ਮਿਲਾਉਂਦਾ ਇਹ।
ਆ ਤੈਨੂੰ ਦੱਸਤਾ, ਟਾਪ ਕੇ ਰੱਖਿਆ ਕਿ ਨਿਕਲਿਆ ਕਰੂਗਾ ਸਿੱਧਾ ਵੈਸ।
ਇਹ ਇੱਧਰ ਨਹੀਂ ਲੈਂਟਰ ਲੱਗਿਆ ਹੋਇਆ ਸੀ ਇੱਥੇ ਥੱਲੇ?
ਹੈ ਹੀ ਨਹੀਂ ਉਧਰ ਇੱਟਾਂ, ਹੈ ਹੀ ਨਹੀਂ ਇੱਧਰ ਇੱਟਾਂ ਨੇ, ਉਧਰ ਇੱਟਾਂ ਹੈ ਹੀ ਨਹੀਂ, ਇੱਥੇ ਇੱਟਾਂ ਨੇ।
ਹੈਂ, ਹੂੰ,
ਉਹ ਦੇਖਿਆ ਜਾਏਗਾ ਉੱਥੇ ਟਰਾਈ ਕਰਿਆ। ਅੱਜ ਸਾਲੇ ਇੱਟਾਂ ਹੈ ਹੀ ਨਹੀਂ ਇੱਥੇ, ਆਪਾਂ ਉਹ ਚੱਕਿਆ
ਠੀਕ ਹੈ। ਤੇ ਉਧਰ ਵੀ ਕਿਹੜੀਆਂ ਇੱਟਾਂ ਤਾਂ ਉਹ ਕੰਮ ਦੀਆਂ ਹੈ ਨਹੀਂ ਸੀਗੀਆਂ। ਤੇ ਆਹ ਅ, ਜੰਤਰ ਭਾਈ ਆਪਣਾ ਅ, ਚੱਕ ਲੈਨੇ ਉਹਨਾਂ, ਕਈ ਵਾਰੀ ਕੰਮ ਹੋ ਗਿਆ ਤੇ ਉਹ ਘੱਟ ਹੀ ਲੈਨੇ ਅਸੀਂ। ਤੇ ਕਈ ਵੀਰ ਕਹਿੰਦੇ ਹੁੰਦੇ ਆ ਬਾਈ ਉਹ ਟਰਾਈਪੋਡ ਲਿਆ, ਤੇ ਠੀਕ ਹੈ, ਇਹਨੂੰ ਕਦੇ ਕਦੇ ਚੱਕ ਲੈਨੇ ਹੁੰਦੇ ਆ, ਨਹੀਂ ਤਾਂ ਅਸੀਂ ਇੱਟ ਰੋੜੇ ਤੇ ਰੱਖ ਕੇ ਹੀ ਕੰਮ ਚਲਾ ਲੈਨੇ ਹੁੰਦੇ ਆ ਫੋਨ ਐਵੇਂ। ਤੇ ਗੇਟ ਦੀ ਦੱਸ ਕੀ ਸਕੀਮ ਆ?
ਗੇਟ ਲਾਵਾਂ ਇਹ ਮਿਸਤਰੀ ਪਰਸੋਂ ਹੋਊਗਾ ਪੰਜ ਲੱਗ ਐ ਕਰਕੇ ਪਹਿਲਾਂ ਇੱਟਾਂ ਕਰ ਦੇ।
ਕਿੰਨੇ ਆਊ ਮਿਸਤਰੀ? ਕਿਹੜੀਆਂ ਇੱਟਾਂ? ਛੱਟ ਦੇ ਦੋ ਇੱਟਾਂ।
ਤੂੰ ਆਹ ਰੱਖ ਲੈ, ਮੈਂ ਆਹ ਰੱਖ ਲੈਣਾ। ਐਂ ਕਰਨਾ ਲਾਲਾ ਡਿੱਗਦੀ ਮੇਰੇ ਪੈਸਾ ਟੇਕ ਗਿਆ।
ਆ ਕਹਿੰਦੇ ਲਾ ਉਹ ਬਟੂਆ ਲੈ ਗਏ ਓਏ। ਆ ਦੇਖੀ ਓਏ, ਇਹਨਾਂ ਨੇ ਵੇਖ ਕੇ ਲਾਲਾ ਸਿੱਟੀ ਜਾਂਦਾ।
ਹਾਂ, ਇਹਨੂੰ ਦ- ਉਹ ਦਿਸ ਗਈਆਂ ਨੋਟਾਂ ਦੀਆਂ ਕੰਨੀਆਂ ਬਟਕੂ ਜੀ ਚਾਚਾ।
ਤੂੰ ਛੱਡ ਦੇ
ਇੱਕ ਨੋਟ ਨਾ, ਸਾਰਾ ਨਹੀਂ ਦਿੰਦਾ ਮੈਂ।
ਨਾ,
ਇੱਕ ਇੱਕ ਨੋਟ ਸਾਰਾ ਨਹੀਂ, ਨਾਲ ਦੀ ਆਪ ਆਪਦੀ ਇਮਾਨਦਾਰੀ ਨੇ ਕੱਢ ਕੇ
ਉਹ ਛੱਡ ਜਾ ਚਾਰ ਰੁਪਏ।
ਇੱਕ ਕੱਢ ਕੇ ਪੜ ਦੇਣਾ, ਪੜ ਦੇਣਾ, ਪੜ ਦੇਣਾ।
ਮੈਂ ਦੇਊਂਗਾ ਨਾ,
ਇੱਕ ਕੱਢ ਕੇ, ਇੱਕ ਕੱਢ ਕੇ, ਹਾਂ, ਇੱਕ ਕੱਢ ਕੇ, ਇੱਕ ਕੱਢ ਕੇ, ਇੱਕ ਕੱਢ ਕੇ, ਇੱਕ ਕੱਢ ਕੇ ਆਪਦੀ ਆਪ ਇੱਕ ਕੱਢ ਕੇ।
ਉਹ ਮੈਂ ਦੇਊਂਗਾ। ਆਏ ਨਹੀਂ, ਮੇਰਾ ਤਾਂ ਨਹੀਂ ਪਿਆ ਹੀ
ਧੱਕਾ ਕਾਲਾ ਭਾਜੀ,
ਇਹ ਕਹਿੰਦਾ ਗੀਜੇ ਨੂੰ ਕੱਢ ਲਾ। ਮੈਂ ਕਿਹਾ ਮੈਂ ਗੀਜੇ ਚ ਜਮਾ ਨਹੀਂ ਕੱਢਦਾ ਬਾਈ, ਤੇ ਬਟੂਆ ਪਿਆ ਸਿਰਹਾਣੇ।
ਇਹਦਾ ਡਾਕਾ ਹੀ ਮਾਰ ਲਿਆ ਕਾਲਿਆ।
ਇੱਥੇ ਫਸ ਗਿਆ। ਕਹਿੰਦਾ ਗੀਜੇ ਚੋਂ ਕੱਢ ਲਾ, ਗੀਜੇ ਚ। ਮੈਂ ਕਿਹਾ ਬਾਈ ਮੈਂ ਹੱਥ ਨਹੀਂ ਮਾਰਦਾ। ਤੇਰੇ ਵੀ ਅਸੀਂ ਸਿਰਹਾਣੇ
ਪੈਸੇ ਦੇਖ ਕੇ ਲਾਲਾ ਸਿੱਟੀ ਜਾਂਦਾ ਕੰਜਰ।
ਗੁੱਤਾ ਲਵੇਟਦਾ ਤੇਰਾ।
ਸਾਬਣ ਮਹਿੰਗੀ ਉਧਰੋਂ ਝੰਡੇ ਵਾਲਾ ਬਾਬਾ ਲਾਉਂਦਾ ਨਹੀਂਗਾ।
ਓਏ ਸਾਬਣ ਦੀ ਕਦੇ ਵਰਤੀ ਨਹੀਂ।
ਇੱਕ ਲਾ ਦੇ।
ਕੈਮਰਾ ਘੁਮਾ ਓਏ ਇਧਰ।
ਨਹੀਂ ਯਾਰ, ਉਹ ਨਹੀਂ ਨਹੀਂ ਬਹੁਤ
ਓਏ ਰੋਕ ਰਾ ਕੈਮਰਾ ਘੁਮਾ।
ਇੱਕ ਨੋਟ ਰਲਾ ਦੋ ਦਸਾਂ ਦਾ।
ਓ ਕਾਇਆ ਸਾਬਣ ਦੀ ਕਦੇ ਵਰਤੀ ਨਹੀਂ, ਸੁੱਖ ਨਾਲ ਹੋ ਪੇਂਟੇ ਲੱਗੇ ਲਾ ਕੇ ਦੇਖੀ।
ਹਾਂ ਠੀਕ ਹੈ, ਨਹਾ ਲਿਆ ਕਰ ਸਾਬਣ ਲਾ ਕੇ।
ਪੁੱਠੇ ਦਾ ਹੀ ਆਉਂਦੇ ਨੇ ਪਿੱਛੇ।
ਮੈਨੂੰ ਤਾਂ ਸਿੱਧੇ ਕਰਨੀ ਪੈਂਦੀ ਫਿਰ।
ਕੀ ਕਹਿਣਾ ਮਾਸੀ, ਉਹ ਲਾ ਦਈਏ ਗੇਟ?
ਲਾ ਦੇ
ਲਾ ਦੋ ਲਾਉਣੇ ਆ ਤਾਂ ਬਸ ਸਵੇਰ ਵੀਰਵਾਰ ਨੂੰ ਆ ਜਾਊਗਾ ਉਹ।
ਖੜ ਜਾ, ਪੁੱਛਦਾ ਆਮਨੇ
ਹਾਈ ਕੋਰਟ 'ਚ ਆਰਡਰ ਲੈਣੇ ਪੈਣਗੇ ਚਾਚਾ।
ਖੜ ਜਾ, ਆਮਨੇ ਆਮਨੇ ਨੂੰ ਪੁੱਛਦਾ ਜੀ,
ਗੇਟ
ਪੁੱਛੀ ਜਾਂਦੇ ਆ। ਉਹਦਾ ਉਹਦਾ ਮੈਂ ਪੁੱਛਣਾ।
ਖੜ ਜਾ।
ਆਵ ਨਹੀਂ, ਉਹ ਹੈ ਨਹੀਂ ਇੱਥੇ, ਉਹ ਤਾਂ ਖੇਡਣ ਗਏ ਹੋਏ ਹੈਗੇ। ਉਹ ਕੀ ਆ ਕਲਿਆ
ਭੈਣ
ਓ
ਡੱਬ ਵਾਲੀ ਕੋਲੇ ਭੁੱਲ ਗਿਆ ਯਾਰ ਮੈਂ।
ਵਾਲੀ
ਨਹੀਂ ਤੜਕੀ ਵਗ ਗਏ ਉਹਦਾ ਗੱਡੀ ਲੈ ਕੇ। ਤੇ ਬਾਕੀ ਭਾਈ ਦੇਖਦੇ ਆ ਗੱਗੂ ਵਾਲੇ ਪਾਸੇ ਆ ਗਏ ਇੱਧਰ, ਤੇ ਅੱਜ ਦਾ ਮਾਹੌਲ ਚਾਰ ਤੇ ਗੇਟ ਲਾਵਾਂਗੇ ਗੱਗੂ ਦੇ ਨਾਲ।
ਪਹਿਲਾਂ ਗੇਟ ਨਹੀਂ, ਪਹਿਲਾਂ ਕੰਮ ਕਰਕੇ ਬਾਅਦ ਗੇਟ ਖੋਲਾਂਗੇ।
ਉਹ ਕੀ ਆ ਇੱਥੇ, ਕੀ ਆ? ਛੱਡ ਦੇ ਇੱਕ ਅੱਧੀ ਇੱਟ ਯਾਰ। ਐ ਯਾਰ ਮੈਂ ਤਾਂ ਤੇਰੇ ਛੱਤਰ ਪੈਣਗੇ ਯਾਰ।
ਭੂਆ ਪਾ ਕੇ ਥਾਂ ਪੱਕਾ ਕਰਾਂ।
ਥਾਂ ਪੱਕਾ ਹੋ ਜੂਗਾ ਇੱਥੇ, ਤੈਨੂੰ ਤਾਂ ਭਰ ਦਾਂਗੇ ਆਪਾਂ ਮਿੱਟੀ ਦੇ ਨਾਲ। ਮਾਸੀ ਇੱਧਰ ਆ, ਪਾਇਓ ਦਾਣੇ। ਹਾਂਜੀ ਹੈਲੋ ਬੱਚੋ, ਆਓ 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 ਆਓ।
ਇਹ ਕੀ ਹਾਲ ਹੈ? ਮੈਂ ਕਿਹਾ ਦੀਵਾਲੀ ਨੂੰ ਆਉਂਗੀ, ਤੇਰੀ ਵਧਾਈ ਲੈਣ ਮੈਂ ਆਈ ਨਹੀਂ ਦੀਵਾਲੀ ਨੂੰ।
ਲਾਲਾਂ ਡਿੱਗਦੀਆਂ।
ਉਹ ਆ ਗਈ ਮਾਤਾ।
ਮੇਰੀ ਵਧਾਈ ਕੋਠੀ ਦੀ ਹੋਣਾ। ਮੈਂ ਕਿਹਾ ਦੀਵਾਲੀ ਨੂੰ ਦੀਵਾਲੀ ਨੂੰ ਗੇੜਾ ਨਹੀਂ ਲੱਗਿਆ ਮੇਰਾ, ਦੀਵਾਲੀ ਤੋਂ ਪਹਿਲਾਂ ਆਈ ਸੀ। ਇਹ ਛੇਤੀ ਭੁੱਲ ਗਈ ਇੱਥੇ।
ਹੁੰਦੀ ਭਾਲਦੀ ਤਾਂ ਮੈਂ ਕੋਈ ਨਹੀਂ ਕਿਸੇ ਨੂੰ।
ਭੁੱਲ ਜਾਂਦੇ ਹਾਂ ਆਪਾਂ, ਰੋਟੀ ਖਾ ਵੀ ਭੁੱਲ ਜਾਂਦੇ ਆ।
ਫੇਰ ਤੈਨੂੰ ਪਤਾ ਭਰਾਵਾ ਤੇਰੇ ਕੋਲੇ ਵੀ ਮੇਰੇ ਕੋਲੇ ਯਾਰ।
ਸੁਲਝਿਆ ਨਹੀਂ ਮਸਲਾ। ਚੱਲ ਰੱਖ ਲੈ ਚਾਚਾ ਯਾਰ। ਹੈਂ
ਖਾਦੇ ਬਿਨਾਂ ਹੱਥ ਨਹੀਂ ਚੱਲਦਾ, ਪੀਤੇ ਬਿਨਾਂ ਸਰਦਾ ਹੈ ਨਹੀਂ।
ਪੀਆ ਨਾ ਕਰ ਯਾਰ, ਭਲਵਾਨ ਬੰਦਾ ਗਾ।
ਇਸ ਗੱਲ ਤੇ ਦੋਸਤੋ ਕਿਸੇ ਕੋਲੋਂ ਪੜਦਾ ਹੈ ਨਹੀਂ। ਗੇਟ ਲਾਉਣਾ ਤਾਂ ਆਜੋ ਫਿਰ, ਫੇਰ ਨਾ ਆਖਿਓ।
ਹਾਂ
ਬਲੌਗ ਚ ਆਉਂਦਾ ਹੁੰਦਾ ਕਹਿੰਦੇ।
ਚੰਗਾ ਵੇਖੇ ਮੁੱਲ ਰਾਜੀ ਨੂੰ ਵਧਾਈ ਲਿਆ ਦੀ ਮੈਨੂੰ।
ਨਹੀਂ ਕੋਈ ਗੱਲ ਨੀ।
ਚੜਾਈ ਹੋਈ ਕਲਿਆ ਪੂਰੀ ਤੇਰੇ। ਉਹ ਦੇਖੀ ਉਧਰ ਨਾ ਲਾਤੜੇ ਦੇ ਦੇ ਵਿੱਚ। ਲਿਆਵਾਂ ਚਾਬੀਆਂ ਜਾ ਕੇ।
ਲਿਆ ਬਾਈ।
ਮੈਂ ਕਿਹਾ ਸੌ ਪੰਜਾਹ ਦਾ
ਉਹ ਐਂ ਕਹਿੰਦਾ ਸੀ ਪਲਾਸ ਪਾਈ ਦਾ ਨਹੀਂ ਲਿਆਂਦਾ। ਤੇ ਆਹ ਭਾਈ ਚਾਬੀਆਂ ਦਾ ਸੈੱਟ। ਹਾਂ ਛੋਟੀ ਚਾਬੀ ਕਿੰਨੇ ਨੰਬਰ ਆ ਚਾਚਾ ਇਹਦੇ ਚ? ਛੇ ਪੰਜ ਛੇ ਪੰਜ ਕੁ ਨੰਬਰ ਤੋਂ ਸ਼ੁਰੂ ਹੋ ਕੇ ਹੈਗਾ ਸੋਲਾਂ ਸਤਾਰਾਂ ਕੁ ਨੰਬਰ ਤੱਕ। ਤੇ ਸੌ ਰੁਪਏ ਦਾ ਸੈੱਟ ਲਿਆਇਆ ਸੀ ਚਾਚਾ, ਕਹਿੰਦਾ ਮੁਕਤਸਰ ਘੋੜੀਆਂ ਦੇ ਮੇਲੇ ਤੇ ਗਏ ਸੀ ਜਦੋਂ। ਤੇ
ਸੌ ਰੁਪਏ ਦਾ ਮਾੜਾ ਵੀ ਕੀ ਹੈ, ਉਹਨਾਂ ਦਾ ਕੰਮ ਦੇ ਹੀ ਹੈ।
ਹਾਂ ਚਾਚਾ, ਤੇ ਪਰ ਇਹਨਾਂ ਦੇ ਇਹ ਆ ਚਾਚਾ ਨਾ ਮੂੰਹ ਟੁੱਟ ਜਾਂਦੇ ਹਨਾ।
ਪਹਿਲਾਂ ਲਿਆ ਸੀ ਮੈਂ ਤਲਵੰਡੀ ਤੋਂ।
ਅੱਛਾ, ਸੈੱਟ।
ਸੈੱਟ ਲਿਆ ਸੀਗਾ, ਉਹ ਹਜੇ ਵੀ ਚਾਬੀ ਪਈ ਆ ਉਹਦੇ ਕੋਲੇ, ਮਿਸਤਰੀ ਕੋਲੇ, ਧਨੀਏ ਲੁਹਾਰ ਕੇ ਕੋਲੇ। ਆਪਣਾ ਫੀਟਰ ਖੋਲ੍ਹਣ ਗਿਆ ਸੀ ਤੇ ਨਾਲ ਚੱਕ ਲਿਆ ਕਹਿੰਦਾ।
ਅੱਛਾ।
ਤੇ ਮੈਂ ਨਿਸ਼ਾਨੀਆਂ ਲਾ ਕੇ ਰੱਖਦਾ ਹੁੰਦਾ
ਚਾਬੀਆਂ ਦੇ।
ਹਾਂ, ਦੋਵੇਂ ਪਾਸੇ ਐਂ ਬਲੇਡ ਫੇਰ ਕੇ ਆਰੀ ਦੇ। ਤੇ ਉਹਦੇ ਘਰੇ ਗਿਆ ਪਤਾ ਨਹੀਂ ਕੀ ਕਰਾਉਣ ਮੈਂ, ਤੇ ਮੈਂ ਕਿਹਾ ਚਾਬੀ ਸਾਡੀ ਹੋਵੇ। ਕਹਿੰਦਾ ਚਾਚਾ ਇਹ ਬਾਹਲਾ ਕੰਮ ਦਿੰਦੀ ਹੈ ਮੈਨੂੰ ਤਾਂ, ਤੇ ਰਹਿਣ ਦੇ।
ਚਲੋ ਸਹੀ ਆ ਬਈ, ਇਹੋ ਜਿਹੇ ਚੱਲ ਵਾਲੇ ਥੋੜੇ ਵਧੀਆ ਕੰਮ ਦੇ ਜਾਂਦੀਆਂ ਤੇ ਚੱਲ ਇਹ ਨਾਲੇ ਛੋਟੇ ਮੋਟੇ ਨਟ ਖੋਲਣ ਨੂੰ ਕਈ ਵਾਰੀ ਛੋਟਾ ਜਿਹੀ ਚਾਬੀ ਧਿਆਉਂਦੀ ਵੀ ਹੁੰਦੀ ਚਾਚਾ ਮੌਕੇ ਤੇ ਹਨਾ। ਚੱਕੋ ਕਾਲਿਆ ਓਰੀਜਨਲ ਚਾਬੀਆਂ। ਉਹ ਵਾਹ, ਉਹ ਗੋਰੀ, ਕੀ ਹਾਲ ਆ? ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਗੋਰੀ ਵੱਲੋਂ।
ਹਾਂ, ਲਿਆਓ ਕੱਢੀ ਜਾਂਦੇ।
ਹਾਂ, ਹਟਦੇ ਨਹੀਂ ਵੀਰੇ।
ਹਾਂ ਹਾਂ, ਨਾ ਕੱਢ ਕੇ
ਮੈਂ ਕਿਹਾ ਸੀ ਖਾਜਾ ਬਲੀ ਵਾਸਤੇ ਛੱਡ ਦਿਓ ਇੱਕ ਅੱਧੇ ਟਰੋੜਾ ਥੱਲੇ ਹੈਂ।
ਲਿਆ ਮੇਰਾ ਵੀਰ ਚਾਬੀਆਂ ਫੜਾ, ਟਾਈਮ ਬਹੁਤ ਘੱਟ ਹੈ ਮੇਰੇ ਕੋਲੇ।
ਲਓ ਜੀ ਸਾਹਿਬ ਜੀ।
ਉਹਨੇ ਅਸੀਂ ਲਾਉਣੇ ਆ ਮੱਥਾ ਉਹਨੇ।
ਉਹ ਤਾਂ ਕਰਦੇ ਕਾਲਾ ਇੱਕ ਵਾਰੀ ਚਾਬੀਆਂ ਧਰ ਕੇ।
ਉਹ ਗੱਗੂ ਤੋਂ ਕਰਾ।
ਨਹੀਂ ਘਰ ਯਾਰ।
ਉਹ ਦੇਖ।
ਹੈਂ,
ਨਾ।
ਆ ਕੀ ਸੀਗਾ?
ਦੇਸੀ ਹੋਰ
ਕਿਵੇਂ ਕਿਵੇਂ ਦੱਸੇ ਦੂਰੇ ਦੱਸੀ।
ਇਹ ਐ ਸੀ।
ਆਏ ਆਏ ਪੂਰੀ ਦਾ ਓਏ,
ਚੱਲ ਹੁਣ ਕਥਾਪੀ ਮਾਰਦੇ ਲੱਗਦੇ ਹੱਥ।
ਪੂਰੀ ਦਾ ਓਏ। ਉਹ ਅੱਜ ਦੇਖੇਗਾ।
ਆਇਆ ਗੇਟ ਲਾਉਨੇ ਆ।
ਆਪਣਾ ਲੈ
ਲਓ ਜੀ।
ਇੱਧਰ ਵੀ ਇੱਧਰ
ਲਾ ਲਾ ਲਾ, ਚੱਕ ਨਿਕਲ ਗਿਆ ਉੱਤੇ ਨਾ ਵਜੇ, ਨਿਕਲ ਗਿਆ ਤਾਂ
ਉਹ ਪਰੇ ਹੋ ਜਾ, ਨਿਕਲ ਗਿਆ ਆ, ਛੱਡ ਕੇ ਖੜਾਂਗਾ, ਨਿਕਲਦਾ ਗਿਆ। ਐ ਤਾਂ ਦੇਖ ਲੈ ਥੱਲੇ ਵੀ ਡਿੱਗੂਆ ਇਹ।
ਤਾਰਾ ਜੀ ਕਿਧਰ ਹੱਥ ਮਾਰੀ ਜਾਂਦਾ ਉਹ ਵੀ।
ਤੂੰ ਇੱਧਰ ਨਾ ਮਾਰ ਹੱਥ।
ਇੱਕ ਮਿੰਟ ਗੋਰੀ।
ਓਏ ਦੇਖਾ
ਉਧਰੋਂ ਅਸੀਂ ਲੋਹੇ ਨੂੰ ਹੱਥ ਪਾਈ ਖੜੇ ਕਿ ਨਹੀਂ ਗਲੇ।
ਹੋਰ
ਉਹੀ ਤਾਂ ਗੱਲ ਹੈ ਯਾਰ।
ਨਾ
ਰੁਕ ਜਾ, ਰੁਕ ਜਾ,
ਚੱਕ ਦਗੇ ਮਾੜਾ ਇੱਥੋਂ
ਥੱਲੋਂ ਕਿਵੇਂ ਕਰਾਂ? ਕਿੱਥੇ ਲਵਾਈ ਆ ਜੋ ਆਪੇ ਆ ਜੂਆ।
ਥੱਲੋਂ ਆਇਆ ਚੱਕਣਾ ਪਊ, ਕੱਢਣਾ ਪਊ।
ਚੱਕਣਾ ਪਊਗਾ।
ਠੀਕ ਨਾ?
ਟੰਬਾ ਲਿਆ ਕੋਈ।
ਖੜ ਜਾ, ਖੜ ਜਾ ਬਿੱਲੇ, ਖੜ ਜਾ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ,
ਐ ਨਹੀਂ ਐ ਨਹੀਂ ਦੇਖੋ।
ਆਪਣੇ ਹਾਂ ਆਪਣੇ
ਬਾਹਰ ਲਿਆ, ਚੱਕ ਲੈ। ਹਾਂ, ਫਿਰ ਬਾਹਰ ਲਿਆ ਵਾਸੇ। ਰੁਕ ਜਾ, ਰੁਕ ਜਾ, ਤੱਬਲ ਹੈਗੀ ਆ।
ਉਹ ਯਾਰ ਖੜ ਜਾ ਨਾ।
ਸੱਬਲ ਹੈਗੀ।
ਉਰੇ ਲਓ ਥੋੜਾ ਜਿਹਾ। ਲਿਆਓ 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 ਲਿਆਓ। ਬਸ ਇਹਨੂੰ ਉੱਤੇ ਰੱਖੋ ਇਹਦੇ, ਤੈਨੂੰ ਫੜ ਕੇ ਰੱਖਿਓ। ਕੱਢ ਮੈਂ ਆਪੇ ਦਊਂਗਾ। ਇਹ ਤਾਂ ਸੱਜੇ ਖੱਬੇ ਹੱਥ ਦਾ ਕੰਮ ਹੀ ਹੁੰਦਾ ਬਿੱਲੇ।
ਥੱਲੇ ਦਾ ਮੜੂਆ ਸੀਮੈਂਟ ਥੱਲੇ ਸੀਮੈਂਟ ਜਗਾ ਲਿਆ ਓਏ।
ਹਾਂ ਹਾਂ,
ਚੱਕ ਕੇ ਥੱਲ- ਥੱਲੋਂ ਕਹਿੰਦਾ ਸੱਬਲ ਨਾਲ ਨਹੀਂ ਆਉਂਦਾ ਹੋੜਾ
ਨਹੀਂ ਨਹੀਂ ਤਾਂ ਨਿਕਲੂ, ਐ ਨਹੀਂ ਆ ਜੂ,
ਹਾਂ,
ਹਨਾ।
ਸੱਬਲ ਨਹੀਂ ਆ ਜੂ।
ਹੱਥ ਰੱਖੀ ਅੱਗੂ।
ਕੋਈ ਨਹੀਂ ਹੱਥ ਆ।
ਤੂੰ ਹੱਥ ਰੱਖੀ ਪੂਰੇ ਇੱਥੇ ਆ ਗਿਆ ਬਸ।
ਚੱਕ
ਗੋਲੀ ਕਿਵੇਂ ਹੋ ਗਈ? ਆਖਿਆ ਨਹੀਂ ਸੀ ਵੀ ਸੱਜੇ ਖੱਬੇ ਹੱਥ ਦਾ ਕੰਮ ਆ।
ਗੋਲੀ ਹੁੰਦੀ ਹੈ ਇਹਦੇ ਚ।
ਮੈਂ ਗੋਲੀ ਉੱਡ ਗਈ ਓਏ।
ਗੋਲੀ ਦਾ ਚੱਕ ਲਾਂਗੇ ਇੱਥੇ, ਉਹ ਥੱਲੇ ਰੱਖ ਮਾੜੇ।
ਇੱਧਰ ਨੂੰ ਕਾਲੇ ਆਏ ਨੂੰ ਡੇਗ ਲੈਂਦੇ ਥੱਲੇ ਨੂੰ, ਉਰੇ ਆ ਜਾ।
ਇੱਧਰ ਮੰ- ਮੰਜੇ ਨੂੰ ਲੈ ਚਲੋ, ਮੰਜੇ ਨੂੰ। ਵੀਡੀਓ ਕੌਣ ਬਣਾਊਗਾ ਫਿਰ?
ਹਾਂ, ਐ ਨਹੀਂ, ਵੀਡੀਓ ਤਾਂ ਚੱਲੀ ਜਾਂਦੀ ਆ ਕੋਈ ਨਾ।
ਵੀਡੀਓ ਨਹੀਂ ਬਣਾਈ।
ਚੱਲੀ ਜਾਂਦੀ ਹੈ ਵੀਡੀਓ। ਆਉਣ ਦੇ, ਆਉਣ ਦੇ, ਆਉਣ ਦੇ।
ਹਾਂ,
ਆਉਂਦਾ
ਥੱਲੇ ਨੂੰ, ਥੱਲੇ
ਇੱਧਰਲੇ ਪਾਸੇ ਆ ਕਾਲਿਆ।
ਇਹ ਤਾਂ ਰਹਿ ਗਿਆ, ਇਹ ਤਾਂ ਸੱਜੇ ਖੱਬੇ ਐਸਾ ਕੰਮ ਹੀ ਹੁੰਦਾ ਹੈ।
ਨੂੰ ਚੱਲ ਆਉਣ।
ਉਹ ਇੱਧਰ ਨੂੰ ਜਾ ਗੋਰੀ ਮਾੜਾ,
ਚਲੋ
ਕਾਲਾ ਕਹਿੰਦਾ ਵੱਡਾ
ਮੇਰੀ
ਜੀ, ਚੱਲ।
ਛੜਾ ਪਾ ਹੈ ਕਾਲਾ।
ਚੱਪਲ ਛੱਡ ਦੇ ਕਾਲਿਆ।
ਕਰਤੀ ਬਾਈ, ਆਉਣ ਦੇ, ਮੈਂ ਦੂਰ ਖੜਾ ਸੋਥੋਂ।
ਕਹਿੰਦਾ ਮੈਂ ਐਡਾ ਛੜਾ ਪਾ ਪਸ਼ੂਆਂ ਕੀ ਨਾਲ ਲਾ ਕੇ ਦੇ।
ਚੱਲ
ਤਾਂ ਤੁਸੀਂ ਹੁਣ ਸਾਰੇ ਹੀ ਪਾਸੇ ਹੋ ਜਾਓ ਫਿਰ, ਬਾਹਲੇ ਹੰਕਾਰ ਚ ਆ ਰਹੇ ਹੋ ਤਾਂ। ਛੱਡ ਦੇ ਯਾਰ, ਛੱਡ ਦਿਓ ਯਾਰ।
ਉਹ ਨਾ ਨਾ ਰਹਿਣ ਦੇ, ਉੱਤੇ ਛੁਰੀਆਂ ਨੇ।
ਮੈਂ ਕਿਹਾ ਮੈਂ ਚੱਕ ਕੇ ਚੱਕ ਕੇ
ਰਾਇ
ਲੈ ਅਸੀਂ ਉਧਰੋਂ ਫੜ ਲੈਂਦੇ, ਦੋ ਜਣੇ ਇਧਰੋਂ ਫੜ ਲਓ।
ਅਸੀਂ ਉਧਰ ਆਉਣੇ ਚੱਕ ਲੈਨੇ ਆ, ਖੜ ਜਾ ਖੜ ਜਾ।
ਡਿੱਗ ਪੈਣ ਦੇ ਬਿੱਲਾ, ਡਿੱਗ ਪੈਣ ਦੇ, ਇੱਕ ਮਿੰਟ,
ਡਿੱਗ ਪੈਣ ਦੇ, ਡਿੱਗ ਪੈਣ ਦੇ, ਡਿੱਗ ਪੈਣ ਦੇ।
ਨਹੀਂ ਚੱਕ ਲੈਣੇ ਕਾਲਿਆ, ਪਾਸੇ ਤੇ ਹੋ ਜਾ ਤੂੰ।
ਇੱਕ ਮਿੰਟ।
ਆ ਵੀ ਤੋੜਾ ਯਾਰ, ਡਾਂ ਪੱਟਣਾ ਪਏ ਆ।
ਤੂੰ ਲੱਗ ਸੇਵਕਾ ਪੂਰੀ,
ਹੈਂ,
ਹੁਣ ਕਾ ਇੱਥੇ
ਤੂੰ ਲੱਗ।
ਮੈਂ ਲੱਗ
ਲਗਾ।
ਇਹਨੂੰ ਮਗਰੋਂ ਤਾਂ ਤੂੰ ਹੀ ਤਾਂ ਮੰਗੇ ਇਹਨੂੰ ਆਪਾਂ।
ਹਾਂ ਖਿੱਚੀ ਤੁਰੇ ਜਾਵਾਂਗੇ।
ਮੈਂ ਤਾਂ ਬਈ ਜ਼ੋਰ ਹੀ ਨਹੀਂ ਲਾਉਂਦਾ।
ਗੱਗੂ, ਜ਼ੋਰ ਲਾਈ ਪੂਰਾ।
ਆ ਇੰਨੀ ਤਾਂ ਲੋੜ ਹੀ ਨਹੀਂ, ਟੱਪ ਜਾ ਉੱਤੋਂ ਦੀ ਸਿੱਧੇ।
ਸਿੱਧੇ ਟੱਪ ਗਏ।
ਆਈਂ ਟੱਪ ਜਾ ਕਾਲਿਆ, ਥੱਲੇ ਦੇਖੋ।
ਦੇਖੀ ਗੋਰੀ, ਪੈਰ ਨਾ ਮਾਰੀ।
ਨਹੀਂ ਜੀ, ਨਹੀਂ ਨਹੀਂ।
ਬੱਜਾ ਬੱਜਾ ਬੱਜਾ
ਚੱਲ ਵੀ।
ਕਾਲਿਆ। ਉਹ ਮਾੜਾ ਗੇਟ ਹੈ ਇਸ ਪਾਸੇ ਕਰ ਲੈ, ਤੈਨੂੰ ਥਾਂ ਨੀਵਾਂ ਵਾਲਾ ਹੈਗਾ।
ਹਾਂ, ਉਹਨਾਂ ਨੂੰ ਕਰਾਂਗੇ, ਇੱਧਰ ਨੂੰ ਲਾ ਲਾ ਲਾਂਗੇ ਲਾਈਨ।
ਚੱਕ ਕੇ ਆ ਇੱਟਾਂ ਕੱਢ ਦੋ ਪਹਿਲਾਂ, ਬੋਝ ਕੇ ਇੱਕ ਜਣਾ।
ਆ ਵੀ ਇਹਦੇ ਵਿੱਚ ਪਾ ਲਓ ਗੋਲੀਆਂ ਗੋਲੀਆਂ।
ਇਹ ਲੈ ਤਾਂ ਚਲੋ, ਇੱਟਾਂ ਬਸ ਕਰਤੇ ਨੇ।
ਇੱਟਾਂ ਇੱਟਾਂ ਕੌਣ ਕੱਢੂਗਾ?
ਨਾਟਕ।
ਹੁਣ ਖਿੱਚ ਲਓ ਇੱਧਰ।
ਆਉਣ ਦੇ, ਆਉਣ ਦੇ ਕਾਲਿਆ, ਛੱਡ ਦੇ।
ਚਲੋ ਜੀ, ਚਲੋ ਚਲੋ।
ਚੱਕਣਾ ਯਾਰ।
ਨਹੀਂ ਨਹੀਂ, ਚੱਕਣਾ ਨਹੀਂ, ਪਹਿਲਾਂ
ਹਾਂ,
ਆ ਇੱਧਰ ਹੀ ਥੱਲੇ ਹੋ ਜਾ, ਥੱਲੇ ਚਲੋ।
ਥੱਲੇ ਹੋ ਜਾਣ ਦੇ। ਛੱਡ ਦੇ, ਆਉਣ ਦੇ, ਥੱਲੇ ਆਉਣ ਦੇ,
ਹੈ ਐ, ਚਲੋ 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 ਚਲੋ
ਚੱਲ ਚੱਲ ਚੱਲ, ਫੜ ਲੈ ਗੇਟ, ਫੜ ਲੈ ਫੜ ਲੈ ਫੜ ਲੈ, ਚਲੋ ਚਲੋ।
ਆਉਣ ਦੇ, ਆਉਣ ਦੇ, ਆਉਣ ਦੇ।
ਚਲੋ ਜੀ, ਚਲੋ ਚਲੋ। ਛੱਡ ਦੇ ਕਾਕੂ, ਤੂੰ ਛੱਡ ਦੇ।
ਹੱਥ ਰੱਖੀ ਕਾਲਿਆ ਮਾੜਾ ਜਿਹਾ। ਥੱਲੇ ਜਾਣ ਦੇ,
ਛੁਰੀ ਹੋ ਗਈ।
ਬੱਲੇ ਬੱਲੇ।
ਤੇ ਚਲੋ ਜੀ।
ਚਲੋ ਜੋ ਮੈਂ ਛੁਰੀਆਂ ਕੋਲੇ ਲੱਗ ਗਿਆ,
ਓਏ ਲੈਸ਼ ਤੁਰਨਾ ਕੋਲੇ ਵਗ ਗਿਆ।
ਉੱਤੋਂ ਦੀ ਫਿਰ ਜਾਣ ਦੇ।
ਉੱਤੋਂ ਦੀ ਜਾਣ ਦੇ ਭਾਈ ਜੀ। ਹੌਲੀ ਚੱਲੀ ਮੁੰਡਾ ਓਏ।
ਦੇਖੀ ਲੱਗੂ ਜੇ ਓਏ ਮਾਰੇ ਨੇੜੇ। ਚੱਲ ਇਧਰੋਂ ਵੀ ਹੋ ਜਾਓ ਆਈ।
ਆਓ ਤਾਂ ਚਲੋ
ਬਸ ਬਸ ਬਸ, ਬਹੁਤ ਆ। ਚੱਲ ਕਰਿਆ ਉਹ
ਲੈ।
ਇੱਕ ਪਹਿਲਵਾਨ ਆ ਤੇ ਇੱਕ ਬੋਡੀ ਬਿਲਡਰ ਆ ਕਹਿੰਦੇ
ਖਿੱਚ ਲਓ ਪਿੱਛੇ,
ਪਿੱਛੇ ਖਿੱਚੀ ਜਾਂਦਾ
ਦੋਵੇਂ ਨੇ, ਦੇਖੋ ਕੀ ਬਣਦਾ।
ਪਿੱਛੇ ਖਿੱਚ ਲਓ ਬਾਹਰ।
ਚੱਲ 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 ਚੱਲ।
ਕੀ ਗੱਲ ਆ? ਮੈਂ ਤੁਹਾਨੂੰ ਆਖੀ ਤਾਂ ਰਿਹਾ ਵੀ ਪਿੱਛੇ ਖਿੱਚ ਲਓ, ਗਾਣਾ ਟੱਪ ਜੇ ਕਿਤੇ ਗੇਟ।
ਏ
ਲੱਗ ਗਿਆ।
ਓਏ ਐਵੇਂ ਹੀ ਤੜਕੇ ਦੇ ਆਖੀ ਜਾਂਦਾ ਗੇਟ ਲਾਉਣਾ, ਗੇਟ ਲਾਉਣਾ, ਤੇ ਗੇਟ ਦੇ ਕਿਤੇ ਮੈਂ ਦਾ ਸਿੰਘ ਤਾਂ ਨਹੀਂ ਫਸਾਉਣਾ ਕੁੰਡੇ 'ਚ।
ਮੈਨੂੰ ਐ ਮੱਝਾਂ ਦੇ ਨੇੜੇ ਆ।
ਕੁਛ ਨਹੀਂ ਹੁੰਦਾ।
ਬਹੁਤ ਬਹੁਤ ਧੰਨਵਾਦ ਭਾਈ ਕਾਲੇ ਪਹਿਲਵਾਨ ਦਾ, ਤੇ ਬਾਕੀ ਜ਼ੋਰ ਨਾਲ ਵੱਧ
ਹੂੰ
ਐਂ ਕਰੀ ਕਰੀ
ਸਕੀਮ ਕੰਮ ਕਰਦੇ ਆ।
ਆਹ ਬੜੀ ਮਿਹਰਬਾਨੀ ਜਿਹੜੀ ਬਿਨਾਂ ਚਾਹ ਤੋਂ ਚਾਹ ਪਈ ਹਨਾ,
ਐਂ।
ਹੱਸ ਹੱਸ, ਐ ਨਹੀਂ, ਉਹ ਜੋਗਰਾਜ ਜੋਗਰਾਜ ਵਾਂਗੂ, ਜੋਗਰਾਜ ਵਾਂਗੂ ਇੱਕ ਵਾਰੀ,
ਆਹ ਬੜੀ ਮਿਹਰਬਾਨੀ ਹਨਾ। ਹੱਸ ਲਿਆ ਹੁਣ, ਹੱਸ ਲਿਆ, ਹੱਸ ਲਿਆ।
ਚਾਹ ਪੀਆ ਚਾਹ।
ਇੱਕ ਵਾਰੀ ਇਕੱਠੇ ਹੱਸਾਂਗੇ,
ਆਹ ਜਿਹੜੀ ਸੇਵਾ ਕਰੀ ਨਾ ਅੱਜ, ਬਿਨਾਂ ਚਾਹ ਤੋਂ ਸੇਵਾ ਕਰੀ ਜਿਹੜੀ, ਆਹ ਬੜੀ ਸਿਰੇ ਹੀ ਲੱਗਦਾ।
ਇਕੱਠੇ ਇਕੱਠੇ ਹੱਸਾਂਗੇ। ਇੱਕ ਦੋ ਤਿੰਨ ਤੇ ਇੱਕ ਦੋ ਤਿੰਨ।
ਹਾਂ,
ਉਹ ਨਲੀ ਨਿਕਲਣ ਵਾਲੀ ਹੁੰਦੀ ਹੱਥ ਦੇ ਦੀ।
ਗੱਗੂ ਗੱਲ ਦੀ ਤੁਸੀਂ ਰੀਸ ਕਰਦੇ ਹੋ, ਕਿੱਥੋਂ ਬਣ ਜੂ ਤੁਸੀਂ?
ਕੱਚੀਆਂ ਗੱਲਾਂ ਨਹੀਂ ਕਰਨੀਆਂ।
ਮੇਰੀ ਗੱਲ ਸੁਣ, ਚਾਹ ਪੀ ਕੇ ਜਾਣਾ ਸਾਦਾ।
ਚਾਹ ਪੀ ਕੇ ਜਾਈ, ਚਾਹ ਬਣੀ ਜਾਂਦੀ ਆ। ਠੀਕ ਹੈ ਗੱਗੂ,
ਚਾਹ ਤਾਂ ਯਾਰ ਬਿਨਾਂ ਚਾਹ ਤੋਂ ਸੇਵਾ ਮੈਂ ਕਿਹਾ ਬੜੀ ਅੱਜ ਦਾ।
ਕਿਉਂ ਗੱਗੂ, ਠੀਕ ਆ?
ਬਾਹਰ ਨਿਕਲੋ ਡੋਗਰਾ।
ਠੀਕ ਹੈ।
ਚੱਲ ਆਪਾਂ ਟਨ ਲਾਉਣੇ ਝੁੱਟੀ ਕੱਢ ਰਹੇ ਆਪਾਂ ਪੱਠਾ,
ਆਪਾਂ ਤਾਂ ਇੱਟਾਂ ਤੇ ਲਾਉਨੇ ਆ।
ਉਹ ਡੋਗਰ ਦਾ ਡਾਇਲੋਗ ਚਾਹੀਦਾ ਹੈਗਾ।
ਉਹ ਜਿਹੜਾ ਪੱਠਾ ਉਹ ਕੱਢਦੇ ਉੱਥੋਂ।
ਹੋਰ।
ਅੱਜ ਕੁੱਕੜ ਕਹਿੰਦਾ, ਕੁੱਕੜ ਸੱਚ ਬੋਲਦਾ ਤੇ ਸੁਨੇਹਾ ਬੋਲਦਾ ਕਹਿੰਦਾ ਇਹ।
ਇਹ ਇਹ ਇਕਤਾਲੀ ਹਜ਼ਾਰ ਰੁਪਏ ਨਾ ਜਿੱਤ ਕੇ ਲਿਆਇਆ ਕਰੂ। ਖੜ ਥੋੜਾ ਚਿਰ।
ਲੈ ਕਾਲਿਆ, ਤੇਰਾ ਫੋਨ ਬੋਲੀ ਜਾਂਦਾ।
ਨਾਮ ਤਾਂ ਬੰਦ ਨਹੀਂ ਕਰਦਾ ਯਾਰ।
Hello hello,
ਦੁਬਾਰੇ ਲਾਉਣਾ।
ਅਜੇ ਬਿਜੀ ਆ।
ਬਿਜੀ ਆ।
ਕੈਮਰਾਮੈਨ ਕਾਲਾ ਭਲਵਾਨ ਦੇ ਨਾਲ ਗੁਰਸੇਵਕ ਸਿੰਘ ਬਰਾੜ, ਗੁਰਬਰਾੜ channel ਤੋਂ। ਕਿਵੇਂ ਕਹੇ ਜੀ ਫੀਲਿੰਗ ਆ ਰਹੀ ਹੈ ਤੈਨੂੰ ਆਹ ਟ੍ਰਾਈਪੋਡ ਜਿਹਾ ਹੱਥ 'ਚ ਫੜ ਕੇ?
ਮੈਨੂੰ ਤਾਂ ਲੱਗਦਾ ਬਾਈ ਮੈਂ ਤਾਂ ਸਿਰੇ ਹੀ ਹੋ ਗਿਆ ਜੋ।
ਹੈ ਬਸ ਇੱਕ ਇਹਦੇ ਉੱਤੇ ਮਾਈਕ ਲੱਗਿਆ ਹੋਵੇ ਫਿਰ ਐ ਦਹਿਸ਼ਤ ਜੀ ਪਊਗੀ ਨਾ।
ਮੈਂ ਕਿਹਾ ਸਿਰੇ ਹੀ ਹੋ ਜੀ, ਉਧਰ ਵੀ ਸਿਰਾ ਹੋ ਜੀ, ਜਿਹੜਾ ਮਾੜਾ ਮੋਟਾ ਰਹਿੰਦਾ।
ਤੇ ਇੱਥੇ ਆਪਣੇ ਹੈਗਾ ਜਿੱਥੇ ਨਾਕਾ ਲੱਗਿਆ ਹੋਇਆ, ਆਪਣਾ ਪੁਲ ਬੰਦ ਹੈਗਾ, ਪੁਲਿਸ ਫੋਰਸ ਬੈਠੀ ਹੈ ਤੇ ਮੈਂ ਕੱਲਾ ਮੋਬਾਈਲ ਜਿਹਾ ਕੱਢ ਲੈਂਦਾ ਸੀ ਆ ਕੇ। ਉਹ ਮੈਨੂੰ ਵੀਡੀਓ ਬਣਾਉਣ ਤੋਂ ਹਟਾ ਦਿੰਦੇ ਸੀਗੇ। ਪਿਛਲੀ ਦੂਜੀ ਵਾਰੀ ਬਣਾ ਕੇ ਲਿਆ ਜਦੋਂ ਮੈਂ ਪੰਜ ਛੇ ਦਿਨ ਹੋਇਆ, ਉਹ ਬਲੌਗ ਕਾਫੀ ਅੱਗੇ ਵੀ ਗਿਆ, ਜਿੱਦਾਂ ਮਤਲਬ ਉਹਦੇ ਤੇ ਲਿਖਿਆ ਹੋਇਆ ਪਿੰਡ ਦੇ ਲੋਕਾਂ ਨੇ ਮਿਲ ਕੇ ਪੁਲ ਖੁਲਾਇਆ ਹਰਿਆਣੇ ਦਾ ਬਾਰਡਰ। ਤੇ ਉਹ ਵੀਡੀਓ ਜੇ ਕਿਸੇ ਵੀਰ ਨੇ ਦੇਖ ਨਹੀਂ ਦੇਖੀ ਤਾਂ ਦੇਖਿਓ। ਤੇ ਇਹਦੇ ਨਾਲ ਬਈ ਦਹਿਸ਼ਤ ਦਾ ਬਾਕੀ ਫਰਕ ਪੈਂਦਾ ਹੁੰਦਾ ਕਿੱਥੇ ਐਵੇਂ ਜੇ ਉੱਤੇ ਮਾਈਕ ਲੱਗਿਆ ਹੋਵੇ ਕਾਲਿਆ ਹਨਾ, ਪੁਲਿਸ ਵਾਲੇ ਵੀ ਕਹਿਣਗੇ ਕੋਈ ਇਹ ਵੀ ਮਤਲਬ ਮਾੜਾ ਬਾਵਾ ਕੰਮ ਹਨਾ।
ਹੂੰ channel ਚ ਆ ਬਾਈ।
ਹਾਂ ਤੇ ਲੈ ਫੜ,
ਤੇ ਥੋੜਾ ਜਿਹਾ ਕਾਰਡ ਜਿਹਾ ਵੀ ਬਣਿਆ ਹੋਵੇ, ਭਾਵੇਂ ਜਾਲੀ ਬਣਿਆ ਹੋਵੇ ਯਾਰ।
ਗੱਲ ਚ ਲੌਂਕਦਾ ਹੋਵੇ ਮਾਈਕ, ਫਿਰ ਆਪਾਂ ਵੱਡਾ ਲਿਆ ਆਉਨੇ ਆ,
ਬਿਲਕੁਲ।
ਫਰਕ ਪੈ ਜੂ ਨਾ।
ਹੂੰ
ਠੀਕ ਹੈ ਭਾਈ, ਤੇ ਦੱਸਿਓ ਹੁਣ ਕਾਲੇ ਦੀ ਕਿੰਨੀ ਕੀ ਦਹਿਸ਼ਤ ਪੈ ਰਹੀ ਆ। ਮਾੜੇ ਤਾਹਾਂ ਨੂੰ ਕਰ ਆਏ ਜੀ, ਇੰਨਾ ਵੀ ਨਹੀਂ ਆ, ਬਸ ਫੋਨ ਦਾ ਮੂੰਹ ਤੇਰੇ ਬੰਨੀ ਸਿੱਧਾ ਹੋਣਾ ਚਾਹੀਦਾਗਾ, ਐ ਕੋਲੇ ਨਹੀਂ, ਅੱਖਾਂ 'ਚ ਨਹੀਂ ਵੜਨਾ, ਥੋੜੇ ਦੂਰ।
ਓਕੇ ਓਕੇ ਓਕੇ, ਪੂਰਾ। ਹੂੰ
ਠੀਕ ਹੈ, ਤੇ ਕਾਲੇ ਨੂੰ ਭਾਈ ਬਣਾ ਦਈਏ ਫਿਰ ਆਪਾਂ ਬਲੌਗਰ।
ਬੜੀ ਮਿਹਰਬਾਨੀ ਹੋਊਗੀ।
ਤੇ ਕਈ ਵਾਰੀ ਮੈਂ ਤਾਂ ਇਹਨੂੰ ਆਖਿਆਗਾ, ਮੈਂ ਆਪਣਾ ਕਿਹੜਾ ਮੁੱਲ ਲੱਗਦਾਗਾ, ਮੈਂ ਆਪਾਂ ਵੀ ਲਿਖ ਦਿੰਦੇ ਆ ਕਾਲਾ ਪਹਿਲਵਾਨ, ਪੰਜਾਬੀ 'ਚ ਲਿਖਾਂਗੇ ਆਪਾਂ,
ਹੂੰ ਟਿੱਲੇ ਵਾ ਟਿੱਲੇ ਵਾਲਿਆਂ ਮਿਲਾ ਦੇ, ਟਿੱਲੇ ਵਾਲਿਆਂ ਮਿਲਾ ਦੇ ਕਿਤੇ
ਤੇਰਾ ਕਿਹੜਾ ਮੁੱਲ ਲੱਗਦਾ।
ਮੁੱਲ ਲੱਗਦਾ।
ਕਿਉਂ ਗੱਗੂ? ਇਧਰ ਗੱਗੂ ਬਲੌਗਰ ਆ ਸਾਡਾ, ਇੱਕ ਬਲੌਗ ਪਾ ਕੇ ਥੱਕ ਗਿਆ ਸੀਗਾ ਇਹ ਗੱਗੂ ਬਰਾੜ।
ਆ ਗਿਆ ਆਪਾਂ ਤਾਂ ਧੁੱਸ ਦੇ ਕੇ ਵੜਦੇ ਆ, ਫਿਰ ਆਪਾਂ ਨਹੀਂ ਹਟਦੇ।
ਹਾਂ ਗੋਰੀ ਵੀ ਚੰਗਾ ਬੋਲ ਲੈਂਦਾ ਖੈਰ ਕਹਿੰਦੇ।
ਗੋਰੀ ਤਾਂ ਸਿਰੇ ਹੀ ਲਾ ਦਿੰਦਾ।
ਠੀਕ ਹੈ, ਤੇਰਾ ਬਣਾਵਾਂਗੇ channel.
ਉਸ ਤਰ੍ਹਾਂ ਪੱਠਾ ਦਾ ਆਖਿਆ ਘਰੇ ਇੰਨੀਆਂ ਰਲੀਆਂ।
ਠੀਕ ਹੈ, ਆਏ ਕਾਲਿਆ, ਚਾਹ ਬਣ ਗਈ।
ਠੀਕ ਹੈ,
ਹਾਂਜੀ ਚਾਹ ਪੀਵਾਂਗੇ।
ਮੈਂ ਤਾਂ ਆਖਿਆ ਮੈਂ ਇਕੱਲੇ ਪੈਸੇ ਨੇ ਦੰਦ ਕਸਾਈ ਵੀ ਨਾਲ
ਨਾ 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 ਨਾ,
ਇਹਨੂੰ ਇੱਕ ਕੰਮ ਕਰੀ।
ਹਨਾ ਬਈ, ਨਾਲ ਦੰਦ ਕਸਾਈ ਵੀ ਹੈ, ਚਾਹ ਦੇ ਨਾਲ ਪੈਸੇ ਮਿਲੇ ਆ।
ਹਾਂ। ਤੇ ਕਾਲਾ ਭਲਵਾਨ ਲੋਡਰ ਵਾਲਾ ਭਈ ਆਦਾ ਹਿਸਾਬ ਕਿਤਾਬ ਰਹਿੰਦਾ ਸੀਗਾ, ਮਿੱਟੀ ਪਾ ਕੇ ਸੀ ਜਿਹੜਾ, ਅੱਜ ਤਾਂ ਉਹ ਬਸ ਖੇਬੜਾ ਖੇਬੜੀ ਹੋਈ ਜਾਂਦੀ ਸੀਗੀ। ਆ ਜਾ ਗੁਰੀ, ਚਾਹ ਪੀ ਲੈ ਬਈ, ਆ ਜਾ ਆ ਜਾ। ਵਾਹਿਗੁਰੂ ਵਾਹਿਗੁਰੂ।
ਅਸੀਂ ਆਪ ਨਹੀਂ ਛੱਡਦੇ ਕਦੇ।
ਬਸ ਕਰੋ ਇਹ ਗੋਰੀ ਯਾਰ, ਹੁਣ ਕੋਠੀ ਤਾਂ ਨਹੀਂ ਖੋਤਣੀ।
ਇਹਦਾ ਬੁਰਜੀ ਆ ਯਾਰ, ਇੱਥੇ ਤਾਂ ਕੱਢਣੀ ਪਊ। ਹਾਂ,
ਠੀਕ ਆ ਭਾਈ,
ਬੰਦਾ
ਬੁਰਜੀ ਆ
ਲੱਗੇ ਰਹੋ।
ਕੱਲ ਬਹੁਤ ਝੱਟ ਲਾਏ ਦਰਿਆ ਨੇ, ਇੱਕ ਨਹੀਂ ਡੂੰਗੀ ਨਾ ਕੱਢੀ ਸੀ ਇਹਦਾ ਅੱਟ ਦੀ ਮਿੱਟੀ ਨਾਲ ਇੰਨਾ ਸ਼ੁਕਰ ਕਰ ਤੂੰ।
ਗਈ, ਬੁਰਜੀ ਦੀ ਬੁਰਜੀ। ਹਾਂਜੀ, ਬਹੁਤ।
ਇੱਟ ਨਹੀਂ ਛੱਡਣੀ, ਇੱਕ ਇੱਟ ਪੰਜ ਰੁਪਏ ਦੀ ਐ ਦੇਖ ਲੈ ਤੂੰ।
ਠੀਕ ਹੈ ਸਾਹਿਬ ਜੀ। ਚੱਕ ਓਏ ਗੱਗੂ, ਲਾਇਆ ਇਹਨੂੰ ਹੌਲੀ ਜਾਈ, ਉਹ ਬ- ਥੱਲੇ ਡੋਗੀ ਪਿਆਗਾ। ਹਲੋ, ਕਿਤੇ ਗੇਅਰ ਲਾ ਕੇ ਰੇਸ ਕਰਦੇ ਕੱਟ ਕੱਟ ਹਨਾ। ਹਟ ਜਾ ਭਾਈ।
ਬਸ ਅਟ ਗਿਆ, ਆਹੀ ਆ ਕਹੇਂਗਾ। ਆ ਦੇਖ, ਆ ਦੇਖ।
ਠੀਕ ਹੈ, ਚੰਗਾ ਮੈਂ ਤੇਰਾ ਨੀਰੇ ਚਾਰੇ ਦਾ ਸਮਾਂ ਹੋ ਗਿਆ, ਫਿਰ ਮਿਲਦੇ ਆਂ ਬ੍ਰੇਕ ਤੋਂ ਬਾਅਦ।
ਠੀਕ ਆ ਜੀ, ਠੀਕ ਆ।
ਦੁੱਧ ਮੰਗਿਆ ਜਾਂਦਾ, ਮਿਆਉ ਮਿਆਉ ਕਰੀ ਜਾਂਦਾ।
ਭੁੱਖ ਲੱਗੀ ਇਹਨੂੰ ਹਨਾ। ਨੀਰੇ ਚਾਰੇ ਦੀ ਡਿਊਟੀ ਲਾਉਣ ਤੋਂ ਬਾਅਦ ਸਮਾਂ ਤਾਂ ਵੈਸੇ gym ਦੀ ਡਿਊਟੀ ਦਾ ਹੋ ਚੁੱਕਿਆ ਤੇ ਪਰ ਵਿਆਹ ਵਾਲਿਆਂ ਦੇ ਘਰੋਂ ਵਿਆਹ ਨਿਬੜ ਗਿਆ ਤੇ ਭਾਈ ਮੰਜਾ ਬਿਸਤਰਾ ਚੱਕ ਕੇ ਲਿਆਉਣੇ। ਪਹਿਲਾਂ ਬਿਸਤਰਾ ਚੱਕ ਲਿਆਂਦਾ ਸੀ ਮੰਮੀ ਹਨਾ। ਠੀਕ ਆ, ਮੰਜੇ ਰਹਿ ਗਏ ਆਪਣਾ ਤੇ ਅਹ, ਸਹਿਜ ਕਾ, ਤੇ ਪਹਿਲਾਂ ਉਹ ਚੱਕ ਕੇ ਲਿਆਈ। ਉਸ ਤੋਂ ਬਾਅਦ ਇੱਕ ਮੰਜਾ ਤਾਂ ਆਹ ਲੱਭ ਗਿਆ ਗੇਟ ਦੇ ਕੋਲੋਂ ਹੀ। ਉਹ ਕਿਵੇਂ ਆ ਬਿੰਦਰ? ਆ ਖੜਾ ਗੇਟ ਦੇ ਇੱਧਰ ਉੱਲੇ ਮੰਜਾ। ਮੈਂ ਅੰਦਰ ਭਾਲਦਾ ਫਿਰਦਾ, ਨਾਲੇ ਮਾਤਾ ਨੇ ਦੱਸਿਆ ਸੀ ਮੈਨੂੰ ਕਿ ਗੇਟ ਦੇ ਨਾਲ ਹੀ ਲੱਗੇ ਹੋਏ ਆ ਦੋਨੇ ਮੰਜੇ। ਆਹ, ਹੁਣ ਇਹਨਾਂ ਨੂੰ ਉੱਤੇ ਥੱਲੇ ਧਰ ਕੇ ਲਿਆਉਂਗਾ ਦੋਨਾਂ ਨੂੰ ਇਕੱਠਿਆਂ ਨੂੰ ਚੱਕ ਕੇ। ਚੱਕ ਦੀ ਮਾਂ, ਦੋਨੇ ਇਕੱਠੇ ਹੀ ਚੱਕ ਲਿਆ।
ਆਖੇ ਤਾਂ ਸੀ ਤੈਨੂੰ ਮੈਂ ਹੇਠ ਤੇ ਤੱਕ ਲਿਆਈ, ਮੈਂ ਕਿਹਾ ਵੀ ਕਿੱਧਰ ਲੈ ਕੇ ਜਾਏਗਾ?
ਬਸ ਇੱਥੇ ਰੱਖ ਲਾ।
ਤੇਰੇ ਪਿਓ ਨੂੰ ਲਾ ਲਾ ਨਾਲ, ਇਹ ਡਿੱਗੂਗਾ।
ਨਹੀਂ ਦਿਖਦਾ।
ਚੈੱਕ ਸਮਾਪਤੀ ਵੀ ਕਰੀ ਦੇਵਾਂ
ਕਰਦੇ।
ਤੇ ਚੱਕ ਲੈਂਦੇ ਔਖੇ ਸੌਖੇ, ਔਖੇ ਤਾਂ ਕੀ ਸੌਖੇ ਹੀ ਸੀ, ਬਸ ਨਜ਼ਾਰਾ ਹੀ ਆਇਆਗਾ। ਹਾਂ ਮੰਮੀ, ਧੰਨਵਾਦ ਬਾਈ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਤੇ ਬੇਨਤੀ ਇਹ ਆ, ਲਾਈਕ share ਜਾਂਦੇ ਜਾਂਦੇ ਲਾਜ਼ਮੀ ਕਰ ਜਿਓ। ਤੇ ਮਾਤਾ
ਮੇਰੇ ਵੱਲੋਂ ਵੀ ਬੇਟਾ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਜੁੜੇ ਰਹੋ channel ਦੇ ਨਾਲ।
ਤੇ ਮਾਤਾ ਨੇ ਤਾਂ ਭਾਈ ਆਪਦੇ ਚੁੱਲ੍ਹੇ ਦੀ ਗਰਮ ਕਰਨ ਦੀ ਕਰ ਲਈ ਤਿਆਰੀ ਤੇ।
ਹੋਰ ਆ ਬੱਟੀ ਬਣਾਈ ਆ ਜਦੋਂ।